ਵੱਖੋ ਵੱਖਰੇ ਕਰਤੱਵ ਕਰਦੇ ਆ, ਦੋ ਦੋ ਘੋੜਿਆਂ ਤੇ ਸਿੰਘ, ਚੌਂ ਚੌਂ ਘੋੜਿਆਂ ਤੇ ਸਿੰਘ, ਛਿਆਂ ਛਿਆਂ ਘੋੜਿਆਂ ਤੇ। ਬਾਬਾ ਜੀ ਦੀ ਹਾਜ਼ਰੀ ਵਿੱਚ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਮਹੱਲਾ ਚੜ੍ਹਨਾ ਵਾ।
ਇਹ ਬਿਲਕੁਲ ਜਦੋਂ ਕੱਲ ਤੁਸੀਂ ਜਾਣਾ, ਹੁਣੇ ਲੈ ਕੇ ਜਾਣਾ ਹੈ ਘੋੜਾ ਕੱਲ ਸਟੇਡੀਅਮ ਦੇ ਵਿੱਚ,
ਹਾਂਜੀ, ਪੂਰਾ ਸਜਾ ਕੇ ਆ ਖੁਰੀਆਂ ਲੱਗਣ ਡੀਆਂ ਵਾ, ਇਹਨੂੰ ਵਧੀਆ ਐ ਸਜਾ ਕੇ ਫੇਰ ਖੜਨਾ। ਹਾਂਜੀ,
ਆ ਕੀ ਕੀ ਪ੍ਰਕਿਰਿਆ ਰਹਿੰਦੀ, ਕਿਸ ਤਰ੍ਹਾਂ ਦੌੜਦੇ ਆ? ਇੱਕੋ ਲੈ 'ਚ ਕਿਸ ਤਰ੍ਹਾਂ ਘੋੜੇ ਚ- ਚੱਲ ਪੈਂਦੇ ਜਦੋਂ?
ਇਹ ਆਪੇ ਰਲ ਜਾਂਦੇ ਆ ਜੀ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ, ਸਿਆਣੇ ਆ ਰਾਕੀ ਵੀ ਅਸੀਂ ਹੁਣ ਭੱਜਣਾ ਵਾ, ਆਪੇ ਪੈਰ ਲਾ ਲੈਂਦੇ ਆ, ਵਧੀਆ ਤੌਰ ਨਾਲ ਭੱਜਦੇ ਆ। ਹਾਂ, ਗਾੜੀ ਖੁੱਲਾ ਮੈਦਾਨ ਹੋਵੇ ਫੇਰ ਹੀ ਭੱਜਦੇ ਚੱਜ ਨਾਲ।
ਕੀ ਕੁਝ ਖਾਸ ਹੁੰਦਾ ਸਜਾਵਟ ਦੇ ਵਿੱਚ, ਕਹਿ ਲਓ ਵੀ ਜਾਂ ਅ, ਜਦੋਂ ਬਲਦਾਂ ਦੀ ਇਹ ਗੱਲ ਕਰਦੇ ਹਾਂ ਅਸੀਂ ਤਾਂ ਬਲਦਾਂ ਦੇ ਗੱਲ ਟੱਲੀਆਂ ਜਾਂ ਉਦਾਂ ਦੀ ਚੀਜ਼ਾਂ,
ਹਾਂਜੀ, ਵੱਖੋ ਵੱਖਰੇ ਜੇਰ ਬੰਦ ਘੁੰਗਰੀਆਂ ਵਾਲੇ ਬਣਾਏ, ਬਹੁਤ ਸੋਹਣੇ ਸੋਹਣੇ ਗਾਨੀਆਂ ਬਣਾਈਆਂ ਫੁੱਲਾਂ ਵਾਲੀਆਂ, ਫੁੱਲਾਂ ਨੁਕਤੇ ਬਣਾਏ ਆ ਬਹੁਤ ਸੋਹਣੇ ਸੋਹਣੇ।
ਘੁੰਮਣ ਵਗੈਰਾ।
ਹਾਂਜੀ, ਫੁੰਮਣ ਵਗੈਰਾ ਸਾਰੇ ਐ ਸ਼ੌਂਕ ਪੂਰਾ ਕਰਨਾ ਗਿਆ, ਆਪੋ ਆਪਣਾ ਸ਼ੌਂਕ ਹੁੰਦਾ ਸਿੰਘਾਂ ਨੂੰ।
ਤੁਹਾਡੇ ਸੁੰਦਰ ਘੋੜੇ ਦੇ ਨਾਲ ਰਿਸ਼ਤਾ ਕਿੱਦਾਂ ਦਾ, ਕਿੱਦਾਂ ਦਾ ਜਾਨ ਭਾਈ ਤੁਹਾਡਾ, ਕਿੰਨਾ ਮੋਹ ਪਿਆਰ ਕਿੱਦਾਂ ਪੈਂਦਾ?
ਇਹਨੂੰ ਵਧੀਆ ਸਵੇਰੇ ਉੱਠ ਕੇ ਇਹਦੇ ਥੱਲੇ ਦੇਖਭਾਲ ਇਹਦੀ ਕਰਨੀ, ਇਹਨੂੰ ਦਾਣਾ ਪੱਠਾ ਪਾਉਣਾ ਵਾ, ਇਸ ਨਾਲ ਵੀ ਨਾ ਉਹਦੇ ਨਾਲ ਪ੍ਰੇਮ ਪੈ ਜਾਂਦਾ। ਜਾਨਵਰ ਨੂੰ ਪਤਾ ਲੱਗ ਜਾਂਦਾ ਵੀ ਇਹ ਮੇਰਾ ਸਾਈਂ ਆ, ਇਹ ਮੈਨੂੰ ਸਾਂਭਦਾ ਵਾ, ਜਾਨਵਰ ਉਸ ਹਿਸਾਬ ਨਾਲ ਉਹਨਾਂ ਪ੍ਰੇਮ ਕਰ ਲੈਂਦਾ। ਘੋੜੇ ਖਾੜੇ 'ਚ ਜਾਂਦੇ ਆ ਤੇ ਫਿਰ ਉਹ ਪਕਰਮਾ ਹੁੰਦੀਆਂ, ਉਹਨਾਂ ਨੂੰ ਇੱਕ ਵਾਰ ਰਾਹ ਵਿਖਾਇਆ ਜਾਂਦਾ ਵਾ ਵੀ ਆਹ ਪੱਟੀ ਤੇ ਤੁਸੀਂ ਭੱਜਣਾ। ਉਦੋਂ ਉਹਦੀ ਰਿਹਰਸਲ ਹੋ ਜਾਂਦੀ ਆ ਘੋੜੇ ਦੀ, ਘੋੜੇ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਭੱਜਣਾ ਮੈਂ, ਐਨੂੰ ਭੱਜਣਾ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਇਸ ਸਮੇਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਖੜੇ ਹਾਂ, ਜਿੱਥੇ ਕਿ ਹੋਲਾ ਮਹੱਲਾ ਬੜੀ ਸ਼ਰਧਾ ਦੇ ਨਾਲ, ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਤੇ ਹੋਲੇ ਮਹੱਲੇ ਦੀਆਂ ਖਾਸ ਰੌਣਕਾਂ ਉਦੋਂ ਤੱਕ ਪੂਰੀਆਂ ਨਹੀਂ ਹੁੰਦੀਆਂ ਜਦੋਂ ਤੱਕ ਮਹੱਲਾ ਨਹੀਂ ਕੱਢਿਆ ਜਾਂਦਾ, ਭਾਵ ਕਿ ਨਿਹੰਗ ਸਿੰਘ ਜੰਗਜੂ ਜੌਹਰ ਨਹੀਂ ਦਿਖਾਉਂਦੇ, ਘੋੜਸਵਾਰੀ ਦੇ ਕਰਤੱਵ ਨਹੀਂ ਦਿਖਾਏ ਜਾਂਦੇ। ਤੇ ਇਹ ਹੋਲਾ ਮਹੱਲਾ ਆਮ ਤਿਉਹਾਰਾਂ ਨਾਲੋਂ ਕਿਤੇ ਨਾ ਕਿਤੇ ਵੱਖਰਾ ਇਸ ਕਰਕੇ ਹੈ ਕਿਉਂਕਿ ਹੋਲੇ ਮਹੱਲੇ ਦੀ ਸ਼ੁਰੂਆਤ ਹੀ ਇਸ ਤਰ੍ਹਾਂ ਹੁੰਦੀ ਹੈ ਕਿ ਸਿੰਘ ਆਪਣੀ ਸਾਰੀ ਸਾਲ ਦੀ ਤਿਆਰੀ ਨੂੰ ਹੋਲੇ ਮਹੱਲੇ ਦੇ ਵਿੱਚ ਗੁਰੂ ਸਾਹਿਬ ਦੇ ਅੱਗੇ ਪ੍ਰਦਰਸ਼ਿਤ ਕਰਦੇ ਸੀ ਤੇ ਇਹ ਉਮੀਦ ਰੱਖਦੇ ਸੀ ਤੇ ਗੁਰੂ ਸਾਹਿਬ ਦੇ ਮਨ ਨੂੰ ਇਸ ਤਰ੍ਹਾਂ ਕਰਕੇ ਅਸੀਂ ਭਾ ਜਾਈਏ। ਚੰਗੇ ਤੋਂ ਚੰਗੇ ਘੋੜਸਵਾਰ ਆਪਣਾ ਪ੍ਰਦਰਸ਼ਨ ਕਰਦੇ ਸੀ, ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਕਰਦੇ ਸੀ। ਸੋ ਰਵਾਇਤਾਂ ਅੱਜ ਵੀ ਚੱਲੀਆਂ ਆ ਰਹੀਆਂ। ਸੋ ਨਿਹੰਗ ਸਿੰਘਾਂ ਤੋਂ ਬਿਨਾਂ ਮਹੱਲਾ ਕਦੇ ਸੰਪੰਨ ਨਹੀਂ ਹੋ ਸਕਦਾ। ਸੋ ਨਿਹੰਗ ਸਿੰਘਾਂ ਦੀ ਦਲ ਪੰਥ ਦੇ ਵਿੱਚ ਇਸ ਸਮੇਂ ਖੜੇ ਆ। ਕੱਲ ਜਦੋਂ ਮਹੱਲਾ ਨਿਕਲਣਾ ਤਾਂ ਉਸ ਤੋਂ ਪਹਿਲਾਂ ਦੀਆਂ ਤਿਆਰੀਆਂ ਤੁਹਾਡੇ ਨਾਲ ਦਿਖਾਉਂਦੇ ਆ। ਘੋੜਸਵਾਰ ਵੀ ਹੈ ਤੇ ਪਿੱਛੇ ਘੋੜਿਆਂ ਦੇ ਪੈਰ ਬਣਾਏ ਜਾ ਰਹੇ ਆ। ਮੈਂ ਦਰਸ਼ਨ ਕਰਾ ਦੇਵਾਂ ਤੁਹਾਨੂੰ ਕਿ ਪਿੱਛੇ ਇੱਕ ਬਹੁਤ ਸੁੰਦਰ ਜੋ ਘੋੜਾ ਇਸ ਸਮੇਂ ਜਿਸ ਦੇ ਪੈਰ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਗੁਰਦੇਵ ਸਿੰਘ ਜੀ।
ਤੁਸੀਂ ਸਵਾਰ ਹੋ ਇਸ ਘੋੜੇ ਦੇ, ਕੀ ਨਾਂ ਹੈ ਜੀ?
ਸੁੰਦਰ ਘੋੜਾ ਦਾ।
ਸੁੰਦਰ ਘੋੜਾ ਜੀ।
ਹਾਂਜੀ।
ਜਦੋਂ ਖਾਸ ਕਰਕੇ ਹੋਲਾ ਮਹੱਲਾ ਆਉਂਦਾ ਤਾਂ ਬੜਾ ਉਤਸ਼ਾਹ ਹੁੰਦਾ, ਕਿੱਦਾਂ ਦਾ ਚਾਅ ਹੁੰਦਾ ਤੁਹਾਡੇ ਮਨ 'ਚ ਹੋਲੇ ਮਹੱਲੇ?
ਵਧੀਆ ਚਾਅ ਵਾ, ਸਾਰੀ ਫੌਜ ਨੂੰ ਚਾਅ ਹੁੰਦਾ ਵਾ ਵੀ ਅਸੀਂ ਹੋਲੇ ਮਹੱਲੇ ਤੇ ਪਹੁੰਚਣਾ ਵਾ। ਵੱਖੋ ਵੱਖਰਾ ਆਪੋ ਆਪਣੇ ਘੋੜਿਆਂ ਦਾ ਰਾਜ ਸਾਜ ਆਪਣੇ ਸ਼ੌਂਕ ਤੌਰ ਤੇ ਬਣਾਉਂਦੇ ਆ ਤੇ ਫਿਰ ਸਜਾਉਂਦੇ ਆ ਸ਼ੌਂਕ ਦੇ ਨਾਲ। ਹਾਂਜੀ, ਵੱਖੋ ਵੱਖਰੇ ਕਰਤੱਵ ਕਰਦੇ ਆ, ਦੋ ਦੋ ਘੋੜਿਆਂ ਤੇ ਸਿੰਘ, ਚੌਂ ਚੌਂ ਘੋੜਿਆਂ ਤੇ ਸਿੰਘ, ਛਿਆਂ ਛਿਆਂ ਘੋੜਿਆਂ ਤੇ ਬਾਬਾ ਜੀ ਦੀ ਹਾਜ਼ਰੀ ਵਿੱਚ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਮਹੱਲਾ ਚੜ੍ਹਨਾ ਵਾ, ਉਹਨਾਂ ਦੀ ਅਗਵਾਈ ਹੇਠ ਫਿਰ ਸਿੰਘ ਕਰਤੱਵ ਕਰਦੇ ਆਪੋ ਆਪਣੇ ਜ਼ੋਰ ਵਿਖਾਉਂਦੇ ਮਾਰਗ। ਹਾਂਜੀ
ਤੇ ਬਿਲਕੁਲ, ਜਦੋਂ ਕੱਲ ਤੁਸੀਂ ਜਾਣਾ, ਹੁਣ ਇਹ ਲੈ ਕੇ ਜਾਣਾ ਹੈ ਘੋੜਾ ਕੱਲ ਸਟੇਡੀਅਮ ਦੇ ਵਿੱਚ?
ਹਾਂਜੀ, ਪੂਰਾ ਸਜਾ ਕੇ ਆ ਖੁਰੀਆਂ ਲੱਗਣ ਡੀਆਂ ਵਾ, ਇਹਨੂੰ ਵਧੀਆ ਐ ਸਜਾ ਕੇ ਫੇਰ ਖੜਨਾ।
ਤੁਹਾਡੇ ਦਲ ਦੇ ਵਿੱਚੋਂ ਹੀ ਪਿਛਲੀ ਵਾਰ ਅਵਲ ਰਹਿੰਦੇ ਆ ਨਿਸ਼ਾਨ ਸਿੰਘ ਹੋਰੀ, ਬੰਟਾ ਸਿੰਘ ਹੋਰੀ, ਤੇ ਉਹ ਕਾਫੀ ਘੋੜੇ ਉਹਨਾਂ ਨੇ ਦੌੜਾਏ ਸੀ, ਅੱਠ ਤੋਂ ਦਸ ਬਾਰਾਂ ਘੋੜੇ ਤੱਕ ਵੀ ਦੌੜਾਉਂਦੇ ਆ ਜੀ। ਤੁਸੀਂ ਕਿਸ ਤਰ੍ਹਾਂ ਦੀ ਘੋੜਸਵਾਰੀ ਕਰਦੇ ਹੋ, ਕਿਹੜੇ ਕਿਹੜੇ ਜਿਹੜੇ ਕਰਤੱਵ ਉਹਦੇ ਵਿੱਚ ਤੁਹਾਡੇ ਵਿਸ਼ੇਸ਼ ਰਹਿੰਦੇ?
ਆਪਾਂ ਵੀ ਦੋ ਘੋੜੇ ਆਪਾਂ ਵੀ ਭਜਾ ਲੈਂਦੇ ਆ, ਉਹਨਾਂ ਦੇ ਨਾਲ ਪੂਰਾ ਸੰਯੋਗ ਦੇਈਦਾ ਵਾ। ਜਦੋਂ ਛਿਆਂ ਘੋੜਿਆਂ 'ਚ ਜਾਂ ਅੱਠਾਂ ਘੋੜਿਆਂ 'ਚ, ਉਦੋਂ ਨਾਲ ਘੋੜੇ ਜੋੜੀ ਦੇ ਬਾਬਾ ਜੀ ਦੇ ਹੁਕਮ ਦੇ ਨਾਲ ਵੀ ਜਦੋਂ ਇਕੱਠੇ ਜੋੜੋ ਫੇਰ ਭਜਾਈਦੇ ਆ। ਹਾਂਜੀ।
ਕੀ ਕੀ ਪ੍ਰਕਿਰਿਆ ਰਹਿੰਦੀ, ਕਿਸ ਤਰ੍ਹਾਂ ਦੌੜਦੇ ਆ, ਇੱਕੋ ਲੈ 'ਚ ਕਿਸ ਤਰ੍ਹਾਂ ਘੋੜੇ ਚੱਲ ਪੈਂਦੇ ਜਦੋਂ?
ਇਹ ਆਪੇ ਰਲ ਜਾਂਦੇ ਆ ਜੀ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਿਆਣੇ ਆ ਰਾਕੀ ਵੀ ਅਸੀਂ ਹੁਣ ਭੱਜਣਾ ਵਾ, ਆਪੇ ਪੈਰ ਲਾ ਲੈਂਦੇ ਆ, ਵਧੀਆ ਤੌਰ ਨਾਲ ਭੱਜਦੇ ਆ। ਹਾਂ, ਗਾੜੀ ਖੁੱਲਾ ਮੈਦਾਨ ਹੋਵੇ ਫੇਰ ਹੀ ਭੱਜਦੇ ਚੱਜ ਨਾਲ। ਹਾਂਜੀ।
ਘੋੜਿਆਂ ਦੀ ਕੋਈ ਚਾਲਾਂ ਵੀ ਹੁੰਦੀਆਂ ਕਿ ਅਲੱਗ-ਅਲੱਗ ਚਾਲ ਦੇ ਵਿੱਚ ਘੋੜਾ ਚੱਲਦਾ ਹੈ, ਫਿਰ ਇੱਕੋ ਚਾਲ ਦੇ ਵਿੱਚ ਜਾ ਕੇ ਸਾਰਿਆਂ ਦੀ ਚਾਲਾਂ ਜਦੋਂ ਮਿਲ ਜਾਂਦੀਆਂ ਫਿਰ?
ਆ ਵੱਖੋ ਵੱਖਰੀ ਚਾਲ ਹੁੰਦੀ ਇਹਨਾਂ ਦੀ। ਹਾਂਜੀ, ਫੇਰ ਇਹਨਾਂ ਨੂੰ ਪਤਾ ਅਸੀਂ ਭੱਜਣਾ ਵਾ, ਫਿਰ ਰਲ ਜਾਂਦੇ। ਜਿੱਦਾਂ ਦੋ ਘੋੜੇ ਆ, ਉਹ ਦੋਵੇਂ ਰਲ ਜਾਂਦੇ, ਉਹਨਾਂ ਨੂੰ ਪਤਾ ਅਸੀਂ ਇਕੱਠੇ ਭੱਜਣਾ। ਫਿਰ ਜਿਹੜੇ ਦੂਜੇ ਦੋ ਹੁੰਦਾ ਉਹਨਾਂ ਨੂੰ ਪਤਾ ਹੁੰਦਾ ਅਸੀਂ ਇਕੱਠੇ ਭੱਜਣਾ, ਫਿਰ ਇਸ ਹਿਸਾਬ ਨਾਲ ਆਪੋ ਆਪਣਾ ਤਾਲਮੇਲ ਬੁਲਾ ਲੈਂਦੇ ਆ ਘੋੜੇ। ਹਾਂਜੀ।
ਤੇ ਹੁਣ ਤੁਸੀਂ ਜਦੋਂ ਘੋੜਸਵਾਰੀ ਕੱਲ ਉੱਥੇ ਜਾਣਾ ਹੈ ਚਰਨ ਗੰਗਾ ਸਟੇਡੀਅਮ ਦੇ ਵਿੱਚ, ਤਾਂ ਕਿਸ ਤਰ੍ਹਾਂ ਦੀ ਤਿਆਰੀ ਤੁਹਾਡੇ ਮਨ ਵਿੱਚ ਚੱਲ ਰਹੀ ਹੈ ਅੱਜ ਦੇ ਦਿਨ ਦੇ ਵਿੱਚ? ਕੀ ਕੁਝ ਘੋੜੇ ਦੇ ਸ਼ਿੰਗਾਰ ਲਈ ਤੁਸੀਂ ਕਰਨਾ ਹੈ, ਕੀ ਕੁਝ ਹੋਰ ਤਿਆਰੀਆਂ ਜਿਹੜੀਆਂ ਹੈਗੀਆਂ ਘੋੜਸਵਾਰੀ ਦੀਆਂ ਤੁਸੀਂ ਕਰਨ ਦੇ ਵਿੱਚ ਇਸ ਸਮੇਂ ਰੁੱਝੇ ਹੋਏ ਹੋ?
ਹਾਂਜੀ, ਵੀ ਆਵੇ ਖੁਰੀਆਂ ਲੱਗਣ ਡੀਆਂ ਹਨ, ਆਪੋ ਆਪਣਾ ਸ਼ੌਂਕ ਵੀ ਵੱਖਰਾ ਘੋੜਾ ਦਿਖੇ, ਵੱਖਰਾ ਸਜਾਈਏ ਇਹਨੂੰ, ਸੋਹਣਾ ਲੱਗੇ, ਬਾਬਾ ਜੀ ਦੇ ਮਗਰ ਮਹੱਲਾ ਚੜ੍ਹਨਾ ਵਾ ਕਿ ਪਤਾ ਲੱਗੇ ਤਰਨੇ ਦਲ ਦੀ ਫੌਜ ਹੈ, ਤਰਨੇ ਦਲ ਦੇ ਘੋੜੇ ਆ ਜੀ।
ਕੀ ਕੁਝ ਖਾਸ ਹੁੰਦਾ ਸਜਾਵਟ ਦੇ ਵਿੱਚ, ਕਹਿ ਲਓ ਵੀ ਜਾਂ ਜਦੋਂ ਬਲਦਾਂ ਦੀ ਗੱਲ ਕਰਦੇ ਹਾਂ ਅਸੀਂ ਤਾਂ ਬਲਦਾਂ ਦੇ ਗੱਲ ਟੱਲੀਆਂ ਜਾਂ ਉੱਦਾਂ ਦੀ ਚੀਜ਼ਾਂ,
ਵੱਖੋ ਵੱਖਰਾ ਸਾਜ। ਹਾਂਜੀ, ਵੱਖੋ ਵੱਖਰੇ ਜੇਰ ਬੰਦ ਘੁੰਗਰੀਆਂ ਵਾਲੇ ਬਣਾਏ, ਬਹੁਤ ਸੋਹਣੇ ਸੋਹਣੇ ਗਾਨੀਆਂ ਬਣਾਈਆਂ ਫੁੱਲਾਂ ਵਾਲੀਆਂ, ਫੁੱਲਾਂ ਨੁਕਤੇ ਬਣਾਏ ਆ ਬਹੁਤ ਸੋਹਣੇ ਸੋਹਣੇ।
ਘੁੰਮਣ ਵਗੈਰਾ।
ਹਾਂਜੀ, ਫੁੰਮਣ ਵਗੈਰਾ ਸਾਰੇ ਐ ਸ਼ੌਂਕ ਪੂਰਾ ਕਰਨਾ ਕਿ ਆਪੋ ਆਪਣਾ ਸ਼ੌਂਕ ਹੁੰਦਾ ਸਿੰਘਾਂ ਨੂੰ। ਹਾਂਜੀ।
ਤੇ ਠੀਕ ਹੈ। ਤੇ ਹੁਣ ਇਹ ਘੋੜੇ ਦੇ ਨਾਲ ਜੋੜੀ ਜਦੋਂ ਬਣਦੀ ਹੈ, ਦੋ ਘੋੜੇ ਨੱਠਦੇ ਆ ਜਾਂ ਚਾਰ ਘੋੜੇ ਭਜਾਏ ਜਾਂਦੇ ਤਾਂ ਉਹ ਇੱਕੋ ਜੋੜੀ ਦੇ ਲਗਾਤਾਰ ਪ੍ਰੈਕਟਿਸ ਉਹਨਾਂ ਦਾ ਅਭਿਆਸ ਹੁੰਦਾ ਜਾਂ ਕਿਸੇ ਵੀ ਘੋੜੇ ਨਾਲ ਕਿਸੇ ਨੂੰ ਭਜਾਇਆ ਜਾ ਸਕਦਾ?
ਇਕੱਲਾ ਭੱਜਦਾ ਵਾ ਜੋੜੀ ਦੇ ਆ ਇੱਕ ਘੋੜਾ, ਇੱਕ ਉਹ ਕਾਲਾ ਘੋੜਾ ਜੀ, ਦੋ ਘੋੜੇ ਅਲੱਗ।
ਜੋ ਇੱਕ ਦੂਜੇ ਨਾਲ ਪਹਿਲਾਂ ਹੀ ਭੱਜਦੇ ਮਿਲ ਕੇ ਉਹੀ ਭੱਜ ਸਕਦੇ ਉੱਥੇ ਵੀ।
ਹਾਂਜੀ, ਉਹ ਭੱਜ ਸਕਦੇ। ਨਵਾਂ ਘੋੜਾ ਫਿਰ ਥੋੜਾ ਸਮਾਂ ਲਾਈਦਾ, ਫਿਰ ਲੱਗਦਾ ਨਾਲ। ਹਾਂਜੀ, ਇੱਕੇ ਦਮ ਨਹੀਂ ਲੱਗਦਾ।
ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ। ਤਰੰਗ ਦੇ ਤੁਸੀਂ ਘੋੜਿਆਂ ਦੇ ਰੋਜ਼ ਵਿੱਚ ਰਹਿੰਦੇ ਹੋ, ਇਹ ਵੀ ਕਿਹਾ ਜਾਂਦਾ ਵੀ ਘੋੜਾ ਜਾਨ ਭਾਈ ਹੈ।
ਹਾਂਜੀ, ਜਾਨ ਪਾ
ਜਾਨ ਭਾਈ ਦਾ ਉਹ ਰਿਸ਼ਤਾ ਕਿੱਦਾਂ ਦਾ ਹੈ? ਹੁਣ ਜੇ ਮੈਂ ਉਹਨੂੰ ਡਿਫਾਈਨ ਕਰਾਂ ਸ਼ਾਇਦ ਮੈਂ ਕਰ ਨਹੀਂ ਸਕਦਾ। ਤੁਹਾਡਾ ਹੁਣ ਤੁਹਾਡੇ ਸੁੰਦਰ ਘੋੜੇ ਦੇ ਨਾਲ ਰਿਸ਼ਤਾ ਕਿੱਦਾਂ ਦਾ, ਕਿੱਦਾਂ ਦਾ ਜਾਨ ਭਾਈ ਤੁਹਾਡਾ, ਕਿੰਨਾ ਮੋਹ ਪਿਆਰ ਕਿੱਦਾਂ ਪੈਂਦਾ ਹੈ?
ਇਹਨੂੰ ਵਧੀਆ ਸਵੇਰੇ ਉੱਠ ਕੇ ਇਹਦੇ ਥੱਲੇ ਦੇਖਭਾਲ ਇਹਦੀ ਕਰਨੀ, ਇਹਨੂੰ ਦਾਣਾ ਪੱਠਾ ਪਾਉਣਾ ਵਾ। ਇਸ ਨਾਲ ਵੀ ਨਾ ਉਹਦੇ ਨਾਲ ਪ੍ਰੇਮ ਪੈ ਜਾਂਦਾ, ਜਾਨਵਰ ਨੂੰ ਪਤਾ ਲੱਗ ਜਾਂਦਾ ਵੀ ਇਹ ਮੇਰਾ ਸਾਈਂ ਆ, ਇਹ ਮੈਨੂੰ ਸਾਂਭਦਾ ਵਾ। ਜਾਨਵਰ ਉਸ ਹਿਸਾਬ ਨਾਲ ਉਹਨਾਂ ਪ੍ਰੇਮ ਕਰ ਲੈਣਾ। ਹਾਂਜੀ,
ਕੋਈ ਉਹ ਪ੍ਰੇਮ ਦੀਆਂ ਜਿਹੜੀਆਂ ਹੈਗੀਆਂ ਤੰਦਾਂ, ਉਹ ਉਹ ਪਲ ਜਿਹੜੇ ਹੈਗੇ ਕੋਈ ਸਾਂਝੇ ਕਰ ਸਕਦੇ ਹੋ ਵੀ ਕਿੱਦਾਂ ਉਹਨੂੰ ਪਤਾ ਲੱਗ ਜਾਂਦਾ? ਅਸੀਂ ਫਿਲਮਾਂ ਵਗੈਰਾ 'ਚ ਦੇਖਦੇ ਹਾਂ ਅਕਸਰ, ਜਦੋਂ ਜੋ ਚੀਜ਼ਾਂ ਦੇਖਦੇ ਹਾਂ ਵੀ ਘੋੜੇ ਦਾ ਮਾਲਕ ਉਹਨੂੰ ਸੀਟੀ ਮਾਰਦਾ ਤੇ ਘੋੜਾ ਭੱਜਿਆ ਜਾਂਦਾ, ਕੁਛ ਇੱਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ। ਤੁਹਾਡੇ ਕੋਈ ਇਹੋ ਅਜਿਹੇ ਪਲ ਹੁੰਦੇ ਘੋੜੇ ਦੇ ਨਾਲ ਜਿਹੜਾ?
ਜਦੋਂ ਅੰਮ੍ਰਿਤ ਵੇਲੇ ਸਿੰਘ ਉੱਠਦੇ ਆ, ਉਦੋਂ ਇਹਨਾਂ ਨੂੰ ਪਤਾ ਸਾਨੂੰ ਦਾਣਾ ਪੈਣਾ ਵਾ। ਉਦੋਂ ਇਹਨਾਂ ਵੇਖਣਾ ਜਦੋਂ ਸਿੰਘ ਉੱਠਦੇ ਆ, ਫਿਰ ਇਹਨਾਂ ਪੌੜ ਮਾਰਨ ਡਹਿ ਪੈਣਾ। ਕਈਆਂ ਜਾਨਵਰਾਂ ਨੂੰ ਵਾਧੀ, ਇਹ ਘੋੜੇ ਨੂੰ ਜਾਨਵਰਾਂ ਨੂੰ ਵਾਧੀ ਆ। ਇਹਨੂੰ ਜਦੋਂ ਸਾਡਾ ਲੀੜਾ ਵੀ ਕੋਈ ਲਿਆ, ਇਹਨਾਂ ਪੌੜ ਮਾਰਨ ਡਹਿ ਪੈਣਾ ਵਾ ਵੀ ਹੁਣ ਇਹਨਾਂ ਨੂੰ ਦਾਣਾ ਪਾਉਣਾ ਵਾ, ਸਾਡਾ ਸਾਈਂ ਉੱਠ ਪਿਆ। ਹਾਂਜੀ, ਇਸ ਹਿਸਾਬ ਨਾਲ ਬਹੁਤ ਮੋਹ ਕਰਦੇ ਆ। ਹਾਂਜੀ,
ਬਹੁਤ ਸਾਰੀ ਤਸਵੀਰਾਂ ਅਸੀਂ ਇਸ ਤਰ੍ਹਾਂ ਕਈ ਵਾਰ ਦੇਖਦੇ ਹਾਂ ਵੀ ਕੋਈ ਸਿੰਘ ਘੋੜੇ ਦੇ ਮੂੰਹ ਨਾਲ ਆਪਣਾ ਸਿਰ ਲਾ ਕੇ ਪਿਆਰ ਉਹਦੇ ਨਾਲ ਕਰ ਰਿਹਾ। ਕਦੋਂ ਤੁਹਾਨੂੰ ਕਦੋਂ ਵਿਹਲਾ ਸਮਾਂ ਕਦੋਂ ਮਿਲਦਾ ਹੈ ਵੀ ਤੁਸੀਂ ਤੇ ਘੋੜਾ, ਹੋਰ ਕੋਈ ਤੀਜਾ ਬੰਦਾ ਨਹੀਂ ਹੁੰਦਾ, ਜਦੋਂ ਤੁਸੀਂ ਤੇ ਘੋੜਾ ਇੱਕ ਦੂਜੇ ਨਾਲ
ਉਹ ਥੋੜਾ ਬਾਹਲਾ ਸਮਾਂ ਨਿਕਲ ਜਾਂਦਾ ਵਾ, ਚਾਹੇ ਤੇ ਇਦਾਂ ਘੋੜਿਆਂ ਦਾ ਪੱਠੇ ਦੇ ਨੂੰ ਚੱਲ ਜਾਂਦੀ ਫੌਜ। ਹੁਣ ਇਹ ਟਰਾਲਾ ਪੱਠਿਆਂ ਦਾ ਲਿਆਏ ਵੱਢ ਕੇ, ਸਾਰੇ ਘੋੜਿਆਂ ਨੂੰ ਵਰਤਾਏ ਆ। ਹਾਂਜੀ, ਇਸ ਹਿਸਾਬ ਨਾਲ ਵੀ ਜਦੋਂ ਵਿਹਲਾ ਸਮਾਂ ਹੁਣ ਸਵੇਰੇ ਥੋੜਾ ਸਮਾਂ ਮਿਲਣਾ ਵਾ, ਜਦੋਂ ਕਾਠੀਆਂ ਪਾਉਣੀਆਂ, ਉਸ ਹਿਸਾਬ ਨਾਲ ਜਾਨਵਰ ਨੂੰ ਵੀ ਖੁਸ਼ ਹੋਣਾ ਵੀ ਹੁਣ ਅਸੀਂ ਮੱਲੇ ਚੜਨਾ। ਹਾਂਜੀ,
ਤੇ ਜਦੋਂ ਅਸੀਂ ਕਹਿੰਦੇ ਹਾਂ ਵੀ ਗਰਾਊਂਡ ਦੇ ਵਿੱਚ ਕੋਈ ਪਲੇਅਰ ਨੇ ਉਤਰਨਾ ਹੁੰਦਾ ਤਾਂ ਉਹਨੂੰ ਵਾਰਮ ਅਪ ਦੀ ਲੋੜ ਪੈਂਦੀ ਹੈ, ਸਰੀਰ ਨੂੰ ਇੱਕ ਵਾਰੀ ਗਰਮ ਕਰਨਾ ਪੈਂਦਾ। ਕੋਈ ਵੀ ਪਲੇਅਰ ਖੇਡ ਤੋਂ ਪਹਿਲਾਂ ਆਪਣੀ ਤਿਆਰੀ ਕਰਦਾ, ਭਾਵੇਂ ਉਹ ਰਨਿੰਗ ਕਰਦਾ ਹੋਵੇ, ਛੋਟੀ ਮੋਟੀ ਲਾਈਟ ਐਕਸਰਸਾਈਜ਼ ਕਰਦਾ ਹੋਵੇ, ਕਿ ਸਰੀਰ ਇੱਕ ਵਾਰੀ ਗਰਮ ਹੋਵੇ ਤੇ ਫਿਰ ਗੇਮ ਦੇ ਵਿੱਚ ਉਤਰੀਏ, ਮੈਦਾਨ 'ਚ ਉਤਰੀਏ।
ਉਹ ਫਿਰ ਜਦੋਂ ਘੋੜੇ ਖਾੜੇ 'ਚ ਜਾਂਦੇ ਆ ਤੇ ਫਿਰ ਉਹ ਪਕਰਮਾ ਹੁੰਦੀਆਂ, ਉਹਨਾਂ ਨੂੰ ਇੱਕ ਵਾਰ ਰਾਹ ਵਿਖਾਇਆ ਜਾਂਦਾ ਵਾ ਵੀ ਆਹ ਪੱਟੀ ਤੇ ਤੁਸੀਂ ਭੱਜਣਾ। ਉਦੋਂ ਉਹਦੀ ਰੈਸਲ ਹੋ ਜਾਂਦੀ ਆ ਘੋੜੇ ਦੀ, ਘੋੜੇ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਭੱਜਣਾ ਮੈਂ, ਐ ਨੂੰ ਭੱਜਣਾ ਵਾ। ਹਾਂਜੀ, ਇਸ ਹਿਸਾਬ ਨਾਲ
ਤੇ ਹੁਣ ਜਦੋਂ ਘੋੜੇ ਦੇ ਕਿਹੜੇ ਖਾਸ ਗੁਰ ਆ, ਜਦੋਂ ਕਹਿੰਦੇ ਘੋੜੇ ਨੂੰ ਅੱਡੀ ਤੁਸੀਂ ਲਾ ਦਿੰਦੇ ਹੋ, ਘੋੜਾ ਹਵਾ ਹੋ ਜਾਂਦਾ, ਕਿਸ ਤਰ੍ਹਾਂ ਫਿਰ ਉਹਦੀ ਕੰਟਰੋਲ ਕਰਨ ਦੇ ਲਈ ਕਿਹੜੀ ਚੀਜ਼ਾਂ ਕਰਦੇ ਹੋ? ਵੀ
ਕੰਟਰੋਲ ਜਦੋਂ ਕਿੱਲੇ ਤੋਂ ਗਾਂਹ ਚੱਲ ਜਾਂਦਾ ਜੀ, ਉਦੋਂ ਫਿਰ ਖਿੱਚਣੇ ਪੈਂਦੇ ਆ ਘੋੜੇ। ਉਦਾਂ ਇਹ ਤੇ ਬੇਵਸੀ ਆ, ਇਹ ਤੇ ਆਪਣੇ ਮਨ ਦੀ ਮਰਜ਼ੀ ਨਾਲ ਰੁਕਦੇ ਜਦੋਂ ਰੁਕਦੇ। ਹਾਂਜੀ, ਇੰਨੇ ਬਲੀ।
ਘੋੜਾ ਵੀ ਕਦੀ ਇੰਨਾ ਬੇਬਸ ਹੋ ਜਾਂਦਾ ਕਿ ਰੁਕਣਾ ਚਾਹੇ ਪਰ ਰੁਕ ਨਾ ਸਕੇ?
ਹਾਂ, ਹੈਗੇ ਆ, ਬਹੁਤ ਤੋਂ ਬਲੀ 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 ਘੋੜੇ ਆ ਇੱਥੇ ਜੀ। ਹਾਂਜੀ,
ਜਿਹੜਾ ਹੁਣ ਤੁਹਾਡਾ ਘੋੜਾ ਏ, ਕਾਫੀ ਕੱਦ ਕਾਠੀ ਬਹੁਤ ਮਜ਼ਬੂਤ ਆ, ਵੱਡੀ ਉੱਚੀ ਹੈ ਤੇ ਮਸਲ ਬੜੇ ਆ, ਤੇ ਹੋਰ ਕਿਹੜੇ ਘੋੜੇ ਜਿਹੜੇ ਹੈਗੇ ਤੁਹਾਡੇ ਦਲ 'ਚ, ਕਿਸ ਤਰ੍ਹਾਂ ਦੇ ਘੋੜੇ ਆ, ਕਿਹੜੀਆਂ ਨਸਲਾਂ ਦੇ ਘੋੜੇ ਆ, ਕਿਹੜਾ ਘੋੜਾ ਜਿਹੜਾ ਹੈਗਾ ਅਵਲ ਘੋੜਾ ਹੈਗਾ ਇਸ ਸਮੇਂ ਇੱਥੇ ਦਲ ਦੇ ਵਿੱਚ?
ਬਹੁਤ ਸੁੰਦਰ ਸੁੰਦਰ ਘੋੜੇ ਆ। ਬਾਬਾ ਜੀ ਦਾ ਡੱਬਾ ਘੋੜਾ ਵਾ, ਇਹ ਆਪ ਲੱਖ ਨਗਰ ਨਸਲ ਚੋਂ ਆ ਜਾਂਦਾ ਜੀ। ਹਾਂਜੀ, ਬਹੁਤ ਵਧੀਆ ਵਧੀਆ ਨਸਲ ਦੇ ਘੋੜੇ ਇੱਥੇ। ਬਾਕੀ ਇਹ ਗੁਰੂ ਘਰ ਆ, ਇੱਥੇ ਮਾੜੇ ਨਹੀਂ ਆਉਣਾ, ਤਕੜੇ ਨਹੀਂ ਆਉਣਾ। ਉਹ ਬਾਕੀ ਸਾਂਭ ਦੇ ਸਿਰ ਤੇ ਘੋੜਾ ਸਿੰਘ ਜਿਵੇਂ ਦੀ ਸੇਵਾ ਕਰਦਾ ਉਵੇਂ ਦਾ ਨਿੱਤਰ ਆਉਂਦਾ ਜੀ। ਹਾਂਜੀ।
ਘੋੜਾ ਕਿਸੇ ਸਿੰਘ ਨੂੰ ਮਿਲਣਾ, ਇਹਦੀ ਪ੍ਰਕਿਰਿਆ ਕਿੱਦਾਂ ਦੀ ਰਹਿੰਦੀ ਆ? ਹੁਣ ਮੰਨ ਲਓ ਵੀ ਮੈਂ ਦਲ ਦੇ ਵਿੱਚ ਅੱਜ ਆ ਗਿਆ, ਮੈਨੂੰ ਘੋੜਾ ਕਦੋਂ ਮਿਲੇਗਾ ਜਾਂ ਉਹਦੀ ਪ੍ਰਕਿਰਿਆ ਕੀ ਰਹੇਗੀ?
ਉਹ ਸਿੰਘ ਨੂੰ ਘੋੜਾ ਉਦੋਂ ਦਈਦਾ ਵਾ ਜਾਂ ਕਿ ਸਿੰਘ ਜਿਹੜਾ ਪੁਰਾਣਾ ਉਹਦੇ ਨਾਲ ਉਹਨੂੰ ਪਹਿਰਾ ਲਾ ਦਈਦਾ ਵਾ। ਜਿੰਨਾ ਤੱਕ ਉਹਨੂੰ ਪੂਰੀ ਸਿੱਖਿਆ ਨਹੀਂ ਆਉਂਦੀ ਘੋੜੇ ਦੀ, ਉਹਨਾਂ ਤੱਕ ਬਾਬਾ ਜੀ ਦੇ ਹੁਕਮ ਤੋਂ ਬਾਹਰ ਉਹਨੂੰ ਘੋੜਾ ਨਹੀਂ ਦਈਦਾ। ਹਾਂਜੀ।
ਹੁਣ ਜਿਸ ਤਰ੍ਹਾਂ ਜਥੇਦਾਰ ਜੀ ਬਾਬਾ ਜੋਗਾ ਸਿੰਘ ਜੀ ਬਾਬਾ ਜੀ ਹੈ, ਉਹ ਆਪਣੇ ਘੋੜੇ ਦੇ ਨਾਲ ਵੀ ਰੋਜ਼ ਘੋੜਸਵਾਰੀ ਕਰਦੇ, ਜਾਂ ਉਹਨਾਂ ਦਾ ਮੋਹ ਪਿਆਰ ਉਸ ਘੋੜੇ ਦੇ ਨਾਲ ਕਿੱਦਾਂ ਰਹਿੰਦਾ ਕਿ ਜਦੋਂ ਘੋੜੀ ਸਵਾਰੀ ਕਰਨੀ ਹੋਵੇ ਘੋੜਸਵਾਰੀ ਤਾਂ ਉਸ ਦੇ ਨਾਲ ਫਿਰ ਉਹਦੀ ਨਿਭੇ ਪੂਰੀ ਉਸ ਤਰ੍ਹਾਂ ਚੰਗੀ ਤਰ੍ਹਾਂ?
ਉਹ ਫਿਰ ਬਾਬਾ ਜੀ ਜਦੋਂ ਇਹ ਘੋੜਾ ਬਾਬਾ ਬਕਾਲਾ ਸਾਹਿਬ ਰਹਿੰਦਾ ਵਾ, ਉੱਥੇ ਬਾਬਾ ਜੀ ਰੋਜ਼ ਗੇੜਾ ਮਾਰਦੇ ਆ, ਘੋੜੇ ਕੋਲ ਆਪ ਹੋ ਕੇ ਆਉਂਦੇ ਆ। ਉਹ ਇੰਨੇ ਨਾ ਹੁੰਦਾ ਘੋੜੇ ਨੂੰ ਵੀ ਸਿੰਘ ਉੱਥੇ ਸਾਂਭਦੇ ਆ, ਬਾਬਾ ਜੀ ਆਪ ਸਵਾਰ ਹੁੰਦੇ ਆ ਵੱਡੇ ਮੇਲਿਆਂ ਦੇ ਉੱਤੇ। ਹਾਂਜੀ। ਇਸ
ਤੇ ਹੁਣ ਦਲ ਦੇ ਵਿੱਚੋਂ ਕਿਹੜੇ ਕਿੰਨੇ ਸਿੰਘਾਂ ਨੇ ਕੱਲ ਉੱਥੇ ਕਰਤੱਵ ਦਿਖਾਣੇ ਆ, ਉਹ ਕਿਸ ਤਰ੍ਹਾਂ ਦੀ ਤਿਆਰੀਆਂ 'ਚ ਜੁਟੇ ਹੋਏ ਆ ਇਸ ਸਮੇਂ?
ਆਪ ਵੱਖੋ ਵੱਖਰਾ ਸ਼ੌਂਕ ਸਿੰਘਾਂ ਨੂੰ ਕਹਿੰਦੇ ਵੱਖੋ ਵੱਖਰੇ ਆਪਦੇ ਵੀ ਮੇਰਾ ਘੋੜਾ ਵੱਧ ਕੇ ਲੱਗੇ, ਮੇਰਾ ਘੋੜਾ ਵੱਧ ਕੇ ਲੱਗੇ, ਸੋਹਣਾ ਸੁੰਦਰ, ਇਸ ਹਿਸਾਬ ਨਾਲ ਸਿੰਘ ਆਪੋ ਆਪਣੀ ਤਿਆਰੀ ਕਰਨ ਦਾ।
ਇਹ ਤੈਅ ਵੀ ਕੀਤਾ ਜਾਂਦਾ ਕੱਲ ਜਦੋਂ ਜਥੇਦਾਰ ਜੀ ਤੁਹਾਡੇ ਸਾਹਮਣੇ ਹੋਣਗੇ, ਇਹ ਦੇਖਿਆ ਵੀ ਜਾਊਗਾ ਵੀ ਕਿਹਨੇ ਆਪਣੇ ਘੋੜੇ ਤੇ ਕਿੰਨੀ ਤਿਆਰੀ ਕੀਤੀ ਆ, ਕਿੰਨਾ ਸ਼ੌਂਕ, ਕਿੰਨਾ ਪਿਆਰ।
ਹਾਂਜੀ, ਉਹ ਤੇ ਆਪੋ ਆਪਣੇ ਸਿੰਘ ਸ਼ੌਂਕ ਨਾਲ ਵੱਖੋ ਵੱਖਰਾ ਘੋੜਾ ਸਾਂਭਦੇ ਆ। ਬਾਬਾ ਜੀ ਦੇ ਆਰਡਰ ਨਾਲ ਕਾਠੀਆਂ ਪੈਣੀਆਂ ਵਾ, ਹੁਕਮ ਆਉਣਾ ਫੇਰ ਬਾਬਾ ਜੀ ਨੇ, ਫੇਰ ਕਾਠੀਆਂ ਦੀ ਆਵਾਜ਼ ਆਉਣੀ ਆ, ਫੇਰ ਸਿੰਘਾਂ ਨੇ ਆਪੋ ਆਪਣੇ ਘੋੜੇ ਤਿਆਰ ਕਰਨੇ ਆ। ਦਸ ਵਜੇ ਤੋਂ ਸ਼ੁਰੂ ਨੂੰ ਸਿੰਘਾਂ ਨੇ ਸ਼ੁਰੂ ਹੋ ਜਾਣਾ ਵਾ ਘੋੜੇ ਨਲਾਉਣ ਨੂੰ, ਆਪੋ ਆਪਣੀ ਤਿਆਰੀ ਕਰਨ ਡਿਆ ਪੈਣਾ ਜੀ। ਹਾਂਜੀ।
ਤੇ ਹੁਣ ਜਿਹੜਾ ਕੱਲ ਇਹ ਵੀ ਮਨ ਵਿੱਚ ਚੱਲਦਾ ਵੀ ਅਵਲ ਆਉਣਾ ਹੈ ਕਿ ਵਧੀਆ ਪ੍ਰਦਰਸ਼ਨ ਕਰਨਾ ਕਿਸ ਤਰ੍ਹਾਂ ਦਾ, ਇਹ ਇਹ ਦਿਮਾਗ ਦੇ ਵਿੱਚ ਕੀ ਚੱਲ ਰਿਹਾ ਹੁੰਦਾ ਇਸ ਤਰ੍ਹਾਂ?
ਇਹ ਵੀ ਵਧੀਆ ਆਪੋ ਆਪਣੇ ਸਿੰਘਾਂ ਨੇ ਕਰਤੱਵ ਕਰਨੇ ਆ, ਸੋਹਣੇ ਕਰਨੇ ਆ। ਬਾਕੀ ਥਾਂ ਦੇ ਹਿਸਾਬ ਨਾਲ ਹੁੰਦਾ, ਸਿਸਟਮ ਵਧੀਆ ਹੋਵੇ ਤੇ ਫਿਰ ਵਧੀਆ ਖੇਡਾਂ ਹੁੰਦੀਆਂ। ਹਾਂਜੀ।
ਖਾਸ ਕਰਕੇ ਕਿਹੜੀ ਚੀਜ਼ਾਂ ਰਹਿੰਦੀਆਂ ਕਰਤੱਵਾਂ ਦੇ ਵਿੱਚੋਂ? ਜਿਸ ਤਰ੍ਹਾਂ ਕੱਲ ਇੱਕ ਸਿੰਘ ਨੇ ਘੋੜਾ ਅਗਲੇ ਪੈਰ ਉੱਤੇ ਚੱਕ ਤੇ ਸੰਖ ਪੌੜ ਉਹਨੂੰ ਕਹਿੰਦੇ ਆ, ਕੀ ਕਹਿੰਦੇ ਜੀ?
ਉਹਨੂੰ ਸੀਸ ਪੌੜ ਆਖ ਦਿੰਦੇ ਆ।
ਸੀਸ ਪੌੜ।
ਹਾਂਜੀ।
ਹੂੰ ਤੇ ਸੀਸ ਪੌੜ, ਸੰਖ ਪੌੜ ਕੀ ਹੁੰਦਾ ਜੀ? ਸੀਸ ਪੌੜ।
ਸੰਖ ਪੌੜ ਨਹੀਂ ਆਂਦੇ, ਸੀਸ ਪੌੜ ਆਂਦੇ ਆ।
ਹੂੰ ਸੀਸ ਪੌੜ ਕਹਿੰਦੇ ਆ ਜੀ ਉਹਨੂੰ। ਤੇ ਅਜਿਹੇ ਹੋਰ ਕਿੰਨੇ ਤਰ੍ਹਾਂ ਦੇ ਕਰਤੱਵ ਹੁੰਦੇ ਆ ਜਿਹੜੇ ਖਾਸ ਰਹਿੰਦੇ ਆ?
ਇਹ ਵੱਖੋ ਵੱਖਰੇ ਕਰਤੱਵ ਆ ਸਿੰਘਾਂ ਨੇ ਕਰਨੇ ਆਪੋ ਆਪਣੀ ਤਰੀਕੇ ਦੇ ਹਿਸਾਬ ਨਾਲ।
ਕਿੰਨੇ ਕੁ ਤਰ੍ਹਾਂ ਦੇ ਹੁੰਦੇ ਆ, ਮਤਲਬ ਜੇ ਆਪਾਂ ਉਂਗਲਾਂ ਤੇ ਗਿਣਨੇ ਚਾਹੀਏ?
ਇਹ ਤੇ ਘੋੜੇ ਤੇ ਆ ਨਾ ਡਿਪੈਂਡ, ਜਿਵੇਂ ਜਿਵੇਂ ਦਾ ਘੋੜੇ ਨੂੰ ਸਿਖਾਇਆ ਉਵੇਂ ਉਹਦਾ ਕਰਤੱਵ ਕਰਨਗੇ। ਹਾਂਜੀ, ਸਿੰਘ ਨਹੀਂ ਘੋੜਾ, ਘੋੜੇ ਨਹੀਂ।
ਜਿੰਨੀ ਉਹਦੀ ਸਿਮਰਤੀ ਦੇ ਵਿੱਚ ਚੀਜ਼ਾਂ ਹੋਣਗੀਆਂ ਜਾਂ ਅਭਿਆਸ ਹੋਊਗਾ।
ਹਾਂਜੀ, ਜਿਵੇਂ ਹਾਂ ਜਿਵੇਂ ਜਾਨਵਰ ਨੂੰ ਸਿਖਾਇਆ ਉਵੇਂ ਜਾਨਵਰ ਕਰੂਗਾ।
ਹਾਂਜੀ, ਇਹ ਵੱਖੋ ਵੱਖਰਾ।
ਹੂੰ ਹੁਣ ਫਿਰ ਕੱਲ ਦੀ ਤਿਆਰੀ ਹੈ ਜੀ ਪੂਰੀ?
ਹਾਂਜੀ, ਤਿਆਰੀ ਹੈ ਜੀ।
ਸੋ ਬਿਲਕੁਲ ਇਹ ਸੁੰਦਰ ਘੋੜਾ ਹੈ ਵੀ ਬਹੁਤ ਸੁੰਦਰ। ਸੋ ਇਸ ਸਮੇਂ ਇਸ ਘੋੜੇ ਦੇ ਜਿਹੜੇ ਪੈਰ ਹੈਗੇ ਆ ਉਹ ਬਣਾਏ ਜਾ ਰਹੇ ਆ, ਜਾਂ ਕਹਿ ਲਓ ਖੁਰੀਆਂ ਲਾਈਆਂ ਜਾ ਰਹੀਆਂ। ਸੋ ਖੁਰੀ ਲਾ ਦਿੱਤੀ ਗਈ ਆ। ਸੋ ਜੰਗ ਸਿੰਘ ਜੀ ਜਿਹੜੇ ਹੈਗੇ ਆ ਉਹ ਉਹ ਤਿਆਰੀ ਜਿਹੜੀ ਹੈਗੀ ਆ ਕਰ ਰਹੇ ਆ ਤੇ ਖੁਰੀਆਂ ਜਿਹੜੀਆਂ ਹੈਗੀਆਂ ਲਾਈਆਂ ਜਾ ਰਹੀਆਂ। ਆਮ ਤੌਰ ਤੇ ਫਿਰ ਤੁਸੀਂ ਖੁਰੀਆਂ ਆਪ ਵੀ ਲਾ ਲੈਂਦੇ ਹੋ ਜਾਂ?
ਆਪ ਵੀ ਲਾ ਲਈਦੇ, ਜਦੋਂ ਰਾਹ ਦੇ ਵਿੱਚ ਕੋਈ ਲੈ ਜੇ ਉਦੋਂ ਫਿਰ ਆਪ ਤੇ ਲਾ ਲਈਦੇ ਆ।
ਹੂੰ
ਉੱਦਾਂ ਫਿਰ ਮਿਸਤਰੀ ਪੱਕਾ ਹੀ ਆਉਂਦਾ ਵਾ।
ਹੂੰ
ਜਿੱਦਾਂ ਇਹ ਜੰਗਵੀਰ ਸਿੰਘ ਜੀ ਆ, ਇਹ ਆ ਜਿੱਦਾਂ ਆਪਣਾ ਪੱਕਾ ਮਿਸਤਰੀ ਉਹ ਆਉਂਦਾ, ਉਹ ਲਾਉਂਦਾ ਜੀ।
ਹੂੰ ਫਿਰ ਹੁਣ ਸਾਰੇ ਜਿੰਨੇ ਘੋੜਿਆਂ ਦੀ ਹੈਗੀ ਆ, ਜਿਹਦੀ ਜਿਹਦੀ ਲੋੜ ਹੈ ਉਹ ਲਵਾ ਲੈਣਗੇ?
ਹਾਂਜੀ ਹਾਂਜੀ, ਉਹ ਲਵਾ ਲੈਣਗੇ ਜਿਹਦੀ ਜਿਹਦੀ
ਤੁਹਾਡੀ ਬਾਰੀ ਫਿਰ ਬਾਰੀ ਬੜੀ ਔਖੀ ਆਂਦੀ ਹੋਣੀ ਹੈ ਇੰਨੇ ਵਿੱਚ।
ਇਹ ਹਿਸਾਬ ਨਾਲ। ਹਾਂਜੀ।
ਤੇ ਫਿਰ ਘੋੜੇ ਲੈ ਕੇ ਹੁਣ ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਛੋਟੇ ਹੁੰਦੇ ਕਿ ਨਿਹੰਗ ਸਿੰਘ ਜਦੋਂ ਚੱਲਦੇ ਸੀ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਘੋੜੇ ਹੁੰਦੇ ਸੀ। ਹੁਣ ਜ਼ਮਾਨਾ ਬਦਲ ਗਿਆ, ਗੱਡੀਆਂ ਆ ਗਈਆਂ। ਹੁਣ ਤੁਸੀਂ ਵੀ ਹੁਣ ਉਸੇ ਤਰ੍ਹਾਂ
ਨਹੀਂ ਨਹੀਂ, ਇਹ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ, ਇਹ ਨਹੀਂ ਗੱਡੀਆਂ ਤੇ, ਇਹ ਬੱਗੀਆਂ ਵਾ, ਘੋੜੇ ਸਵਾਰ ਇਦਾਂ ਹੀ ਹੋਣਾ ਜੀ।
ਸਵਾਰੀ ਲੈ ਕੇ ਆਉਂਦੇ ਘੋੜੇ। ਜੇ ਤਰਨਾ ਉੱਥੇ ਬਾਬਾ ਬਕਾਲਾ ਸਾਹਿਬ ਤੋਂ ਇੱਥੇ ਲੈ ਕੇ ਆਏ ਘੋੜੇ ਤਾਂ ਸਵਾਰੀ ਕਰਕੇ ਲੈ ਕੇ ਆਏ।
ਹਾਂਜੀ।
ਕਿੰਨੇ ਦਿਨ ਲੱਗ ਜਾਂਦੇ ਫਿਰ ਤੁਹਾਨੂੰ ਹੋਲੇ ਮਹੱਲੇ ਤੇ?
ਇਹ ਨੌ ਕੁ ਪੜਾਅ ਲਾਗੇ, ਦਸ ਪੜਾਉਦਾਰ ਪੜਾਉ ਕਰਦੇ ਬਾਬਾ ਜੀ ਨਾਲ ਆਪ ਹਾਜ਼ਰ, ਤੇ ਬਹੁਤ ਸੰਗਤ ਬਾਬੇ ਦੀ ਪ੍ਰੇਮ ਕਰਦੀ ਆ। ਪੁਰਾਣੀ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੋਣਾ ਤੋਂ ਪੜਾਉਦਾਰ ਪੜਾਅ ਲੱਗਦਾ, ਗੱਫਾ ਪਾਣੀ ਵਰਤਦਾ ਬਹੁਤ ਜ਼ਿਆਦਾ। ਬਾਬਾ ਜੀ ਆਪ ਹਾਜ਼ਰੀ 'ਚ ਰਹਿ ਗਏ, ਬਾਬਾ ਜੋਗਾ ਸਿੰਘ ਸਾਹਿਬ ਜੀ ਉਹ ਫਿਰ ਨਾਲ ਵਿਚਰਦੇ ਆ, ਰੋਜ਼ ਸਿੰਘ ਦੌੜਾਂ ਕਰਦੇ, ਰੋਜ਼ ਹੀ ਨਾਲ ਚੱਲਣਾ ਪੈਂਦਾ ਜੀ। ਹਾਂਜੀ।
ਤੇ ਹੁਣ ਇੱਕ ਇੱਕ ਵਿਸ਼ੇਸ਼ ਜਿਹੜਾ ਸਵਾਲ ਉਹ ਇਹ ਬਣਿਆ ਹੋਇਆ ਵੀ ਨੌਜਵਾਨ ਇੱਥੇ ਆਉਂਦੇ ਟਰੈਕਟਰਾਂ ਦੀਆਂ ਆਵਾਜ਼ਾਂ ਛੱਡ ਕੇ ਆਉਂਦੇ ਆ ਜਾਂ ਉਹ ਚੀਜ਼ਾਂ ਦੇ, ਤੁਹਾਨੂੰ ਕੀ ਲੱਗਦਾ ਵੀ ਨੌਜਵਾਨੀ ਇਸ ਚੀਜ਼ ਨਾਲ ਕਿਉਂ ਨਹੀਂ ਜੁੜ ਸਕੀ? ਅਨੰਦਪੁਰ ਸਾਹਿਬ ਆਉਣਾ ਸੀ ਤਾਂ ਘੋੜਸਵਾਰੀ ਸਿੰਘ ਕਰਦੇ ਸੀ, ਗੁਰੂ ਸਾਹਿਬ ਨੇ ਮਹੱਲਾ ਇਸੇ ਕਰਕੇ ਤਾਂ ਆਰੰਭ ਕੀਤਾ ਸੀ, ਪਰ ਉਹ ਰਵਾਇਤਾਂ ਜਿਹੜੀਆਂ ਹੈਗੀਆਂ ਬਦਲਦੀਆਂ ਚੱਲ ਗਈਆਂ, ਹੁਣ ਉਹ ਚੀਜ਼ਾਂ ਹੋਰ ਪਾਸੇ ਚੱਲ ਗਈਆਂ, ਹੁੱਲੜਬਾਜ਼ੀ ਵੱਲ ਚੱਲ ਗਈਆਂ। ਤਾਂ ਕਿਉਂ ਇਹ ਹੋ ਗਿਆ ਤੇ ਕਿਵੇਂ ਇਹ ਵਾਪਸ ਆ ਸਕਦੇ ਨੌਜਵਾਨ ਜਿਹੜੇ ਪੰਜਾਬ ਦੇ?
ਇਹ ਤੇ ਇਹ ਕਰਤੱਵ ਵੇਖਣ, ਸਿੰਘਾਂ ਜਾਣ ਕੇ ਬਹਿਣ ਖਲੋਣ ਤੇ ਸਿੰਘਾਂ ਦੀ ਸਿੱਖਿਆ ਲੈਣ, ਫੇਰ ਇਸ ਬੰਨੇ ਆ ਸਕਦੇ ਆ ਜੀ। ਹਾਂਜੀ, ਇਹ ਜ਼ਿਆਦਾ ਗੀਤ ਟੱਪਣ ਨੱਚਣ ਟੱਪਣ ਵਾਲਿਆਂ ਇਹ ਕੰਮ ਖਰਾਬ ਕਰਤਾ, ਇਹ ਟਰੈਕਟਰਾਂ ਦੇ ਬੀਜੇ ਲਾ ਲੈਂਦੇ ਆ। ਬਾਕੀ ਸਤਿਗੁਰ ਦੀ ਕਿਰਪਾ ਨਾਲ ਸਾਰਾ ਕੁਝ ਹੋਣਾ। ਜੇ ਮਹਾਰਾਜ ਦਾ ਨਾਂ ਲੈਣਗੇ, ਸਤਿਗੁਰ ਦਾ ਨਾਮ ਜਪਣਗੇ ਤੇ ਫੇਰ ਸਤ ਇਹ ਬੰਨੇ ਆ ਸਕਦੇ, ਉੱਦਾਂ ਨਹੀਂ ਆ ਸਕਦੇ।
ਸੋ ਬਿਲਕੁਲ ਕੱਲ੍ਹ ਦੀਆਂ ਜਿਹੜੀਆਂ ਹੈਗੀਆਂ ਉਹ ਤਿਆਰੀਆਂ ਇਸ ਸਮੇਂ ਚੱਲ ਰਹੀਆਂ। ਹੋਲਾ ਮਹੱਲਾ ਮਹੱਲਾ ਕੱਢਿਆ ਜਾਣਾ ਨਿਹੰਗ ਸਿੰਘਾਂ ਦੇ ਵੱਲੋਂ। ਸੋ ਘੋੜਸਵਾਰਾਂ ਵੱਲੋਂ ਜਿੱਥੇ ਘੋੜਸਵਾਰੀ ਦੇ ਕਰਤੱਵ ਦਿਖਾਏ ਜਾਣੇ, ਸ਼ਸਤਰ ਵਿੱਦਿਆ ਦੇ ਜੌਹਰ ਉਸ ਥਾਂ ਤੇ ਦਿਖਾਏ ਜਾਣੇ ਆ। ਸੋ ਇਸ ਸਮੇਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੋਂ ਬਾਬਾ ਜੋਗਾ ਸਿੰਘ ਜੀ ਦੀ ਅਗਵਾਈ ਦੇ ਵਿੱਚ ਜੋ ਨਿਹੰਗ ਸਿੰਘ ਇਸ ਸਮੇਂ ਤਿਆਰੀ ਕਰ ਰਿਹਾ, ਉਹ ਤਿਆਰੀ ਤੁਹਾਨੂੰ ਦਿਖਾਈ ਹੈ। ਤੁਹਾਨੂੰ ਇਹ ਗੱਲਾਂ ਬਾਤਾਂ ਕਿਸ ਤਰ੍ਹਾਂ ਦੀ ਲੱਗੀ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.